ਕਿਸਾਨ ਮੋਰਚੇ ਦੀ ਮੀਟਿੰਗ 'ਚ ਪਹੁੰਚੇ ਸੀ। ਉਹਨਾਂ ਨੇ ਬੇਨਤੀ ਕੀਤੀ, ਉਹਨੂੰ ਪ੍ਰਵਾਨ ਕਰਦੇ ਹੋਏ ਇੱਥੇ ਪਹੁੰਚੇ ਆ। ਜਿੱਥੋਂ ਤੱਕ ਸਾਥੀਆਂ ਨੇ ਮੀਟਿੰਗ ਦੀ ਗੱਲ ਕਹੀ ਸੀ, ਉਹ 9 ਤਰੀਕ ਦਾ ਜਿਹੜਾ ਭਾਰਤ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦਾ ਪ੍ਰੋਗਰਾਮ ਸੀ, ਉਹਦੇ ਵਿੱਚ ਅਨਾਉਂਸ ਕੀਤਾ ਜਾ ਚੁੱਕਿਆ ਹੈ ਕਿ 14 ਤਰੀਕ ਨੂੰ ਪਿੰਡ ਤਲਵੰਡੀ ਅਕਲੀਆ ਦੇ ਵਿੱਚ ਸੀਮਿੰਟ ਫੈਕਟਰੀ ਦੇ ਖਿਲਾਫ ਹੀਅਰਿੰਗ ਹੈ, ਉੱਥੇ ਵੱਧ ਤੋਂ ਵੱਧ ਗਿਣਤੀ 'ਚ ਪਹੁੰਚਿਆ ਜਾਵੇ। ਮੈਂ ਗੱਲ ਕਰਨੀ ਸੀ ਇਸ ਰਿਪੋਰਟ ਦੇ ਸੰਬੰਧ 'ਚ, ਕਿਉਂਕਿ ਇਹ ਰਿਪੋਰਟ ਇੱਧਰ ਇਹ ਸਾਥੀ ਦੇ ਕੇ ਆਏ ਸੀ, ਤਾਂ ਉਹ ਇਸ ਦੇ ਸੰਬੰਧ 'ਚ ਚਮਕੌਰ ਸਾਹਿਬ ਮੋਰਚੇ ਵਾਲੇ ਸਾਥੀ ਕਾਫੀ ਕੁਝ ਕਹਿ ਗਏ ਨੇ। ਤਾਂ ਜੋ ਸਾਡੀ ਹੀਅਰਿੰਗ ਦੇ ਵਿੱਚ ਸਵਾਲ ਨੇ, ਉਹ ਇਸ ਜਿਹੜਾ ਬੋਰਡ ਇਹਦੇ ਵਿੱਚ ਬਣਾਏ ਹੋਏ ਨੇ ਤੱਥ, ਪਾਣੀ ਦੇ ਸਰੋਤ ਕੀ ਨੇ, ਆਵਾਜਾਈ ਦੇ ਸਰੋਤ ਕੀ ਨੇ, ਉਹ ਸਾਰੇ ਸਰੋਤਾਂ ਦੇ ਆਧਾਰ ਤੇ ਸਾਨੂੰ ਉਹ ਜਿਹੜਾ ਹੈਗਾ ਜਵਾਬ ਤਿਆਰ ਕਰਨ ਦੀ ਲੋੜ ਆ। ਤੋ ਇਸ ਦੇ ਸੰਬੰਧ ਵਿੱਚ ਕਾਫੀ ਕੁਝ ਤੁਹਾਡੇ ਸਾਹਮਣੇ ਰੱਖਿਆ ਗਿਆ, ਮੈਂ ਇਸ ਦੇ ਸੰਬੰਧ 'ਚ ਇੰਨਾ ਹੀ ਕਹਾਂਗਾ। ਔਰ ਉਸ ਤੋਂ ਅਗਲੀ ਗੱਲ ਜਿਹੜਾ ਮੋਰਚੇ ਦੀ ਗੱਲ ਹੈ ਜਾਂ ਫੈਕਟਰੀ ਦੀ ਗੱਲ ਆ, ਮੈਂ ਥੋੜ੍ਹਾ ਤੁਹਾਡਾ ਧਿਆਨ ਪਿੱਛੇ ਲਿਜਾਣਾ ਚਾਹੁੰਦਾ ਕਿ ਅਸੀਂ ਬਾਦਲ ਪਿੰਡ ਦੇ ਵਿੱਚ, ਉਦੋਂ ਬਾਦਲ ਦੀ ਸਰਕਾਰ ਸੀ, ਮੋਰਚਾ ਲਾਇਆ, ਹੜ੍ਹ ਆਏ ਸੀ, ਫਸਲਾਂ ਮਰੀਆਂ ਸੀ, ਉਹਨਾਂ ਦੇ ਮੁਆਵਜ਼ੇ ਦੇ ਕੋਆਪਰੇਟਿਵ ਜਿਹੜੇ ਕੁਛ ਕਰਜ਼ੇ ਵਗੈਰਾ ਦਾ ਸਾਡੀਆਂ ਮੰਗਾਂ ਸੀ। ਉੱਥੇ ਹੋ ਸਕਦਾ ਵੀ ਤੁਹਾਡੇ ਪਿੰਡ ਦਾ ਸਾਥੀ ਵੀ ਕੋਈ ਗਿਆ ਹੋਵੇ ਤੇ ਹੋਰ ਬਹੁਤ ਸਾਰੇ ਸਾਥੀ ਇੱਥੇ ਅੱਜ ਬੈਠੇ ਵੀ ਨੇ ਜਿਹੜੇ ਸਾਡੇ ਉੱਥੇ ਗਏ ਸੀ। ਜਦੋਂ ਅਸੀਂ ਉਹ ਮੋਰਚੇ ਨੂੰ ਗੱਲਬਾਤ ਰਾਹੀਂ ਹੱਲ ਕਰਕੇ ਆਏ ਤਾਂ ਵਾਪਸ ਆਉਂਦੇ ਮੈਂ ਬੱਸ ਦੇ ਉੱਪਰ ਚੜ੍ਹ ਗਿਆ। ਉਦੋਂ ਆਪਣੀ ਰਿਫਾਈਨਰੀ ਦੀ ਗੱਲ ਚੱਲ ਰਹੀ ਸੀ, ਰਿਫਾਈਨਰੀ ਦਾ ਨੋਟੀਫਿਕੇਸ਼ਨ ਹੋ ਗਿਆ ਸੀ। ਤਾਂ ਉਸ ਇਲਾਕੇ ਦੇ ਜਿਹੜੇ ਸਾਥੀ ਮੇਰੇ ਨਾਲ ਚੜ੍ਹੇ ਹੋਏ ਸੀ, ਜਾਂ ਮੈਂ ਕਹਿੰਦਾ ਵੀ ਉਹ ਪਹਿਲਾਂ ਚੜ੍ਹੇ ਹੋਏ ਸੀ, ਮੈਂ ਉਹਨਾਂ ਨਾਲ ਗੱਲਬਾਤ ਕਰਨ ਦਾ ਮਾਰਾ ਹੀ ਉੱਪਰ ਚੜ੍ਹ ਗਿਆ ਬੱਸ ਤੇ। ਤਾਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਇਹ ਜਿਹੜਾ ਲੱਗ ਰਿਹਾ ਇੰਡਸਟਰੀ ਇਹ ਬਹੁਤ ਘਾਤਕ ਹੋਊਗੀ ਆਪਣੇ ਇਲਾਕੇ ਦੇ ਵਾਸਤੇ, ਇਹਦੇ ਆਹ ਨੁਕਸਾਨ ਹੋਣਗੇ, ਤਾਂ ਉਹਨਾਂ ਸਾਥੀਆਂ ਨੇ ਮੈਨੂੰ ਕੀ ਜਵਾਬ ਦਿੱਤਾ ਵੀ ਪ੍ਰਧਾਨ ਜੀ ਦੇਖਿਓ, ਇਹ ਪੰਗਾ ਨਾ ਛੇੜ ਦਿਓ, ਸਾਡੀ ਤਾਂ ਮੂਸੀਆਂ ਦੇ ਟਿੱਬਿਆਂ ਵਾਲੀ ਜ਼ਮੀਨ ਹੈ, ਮਹਿੰਗੀ ਵਿਕਦੀ ਹੈ, ਵਿਕ ਜਾਣ ਦਿਓ। ਚੱਲ ਜਦੋਂ ਮੋਢੀਆਂ ਨੇ ਜੂਲਾ ਨਾ ਚੱਕਿਆ ਤਾਂ ਅਸੀਂ ਬੀਂਡੀ ਵਾਲੇ ਜਾਂ ਧੱਕਾ ਲਾਉਣ ਵਾਲੇ ਕੀ ਕਰ ਸਕਦੇ ਹਾਂ। ਫੈਕਟਰੀ ਲੱਗ ਗਈ, ਜਦੋਂ ਉਹਦੇ ਮਾੜੇ ਪ੍ਰਭਾਵ ਸਾਹਮਣੇ ਆਉਣ ਲੱਗੇ ਤਾਂ ਉਹੀ ਪਿੰਡਾਂ ਦੇ ਲੋਕ ਚੀਕਾਂ ਮਾਰਨ ਲੱਗੇ। ਔਰ ਉਸ ਤੋਂ ਬਾਅਦ 40 ਪਿੰਡਾਂ ਦਾ ਮਾਸਟਰ ਪਲਾਨ ਬਣ ਗਿਆ ਕਿ ਉਸ ਫੈਕਟਰੀ ਦੇ ਲਾਗੇ ਲਾਗੇ ਵਾਲੇ 40 ਪਿੰਡ ਜਿਹੜਾ ਉਹ ਮਾਸਟਰ ਪਲਾਨ 'ਚ ਲੈ ਕੇ ਅਕਵਾਇਰ ਕਰਨੀ ਉਹਨਾਂ ਦੀ ਜ਼ਮੀਨ। ਤਾਂ ਫਿਰ ਉਹ ਲੋਕ ਇਕੱਠੇ ਹੋ ਕੇ ਸਾਡੇ ਕੋਲੇ ਆਏ, ਅਸੀਂ ਉਹ ਸੰਘਰਸ਼ ਲੜਿਆ ਔਰ ਉਹ ਪਲਾਨ ਜਿਹੜਾ ਬੰਦ ਹੋ ਗਿਆ।
ਤਾਂ ਮੇਰਾ ਕਹਿਣ ਦਾ ਭਾਵ ਹੈ ਕਿ ਜਦੋਂ ਅਸੀਂ ਮੁੱਢਲੇ ਸਾਥੀ ਸੰਘਰਸ਼ ਲੜਾਂਗੇ ਤਾਂ ਜਿੱਤ ਪ੍ਰਾਪਤਾਂ ਹੁੰਦੀਆਂ ਨੇ। ਉਸ ਤੋਂ ਬਾਅਦ ਆ ਜਾਓ ਆਪਣੀ ਬਣਾਂ ਵਾਲੀ ਫੈਕਟਰੀ ਦੀ ਗੱਲ ਕਰ ਲੈਂਦੇ ਹਾਂ। ਜਦੋਂ ਬਣਾਂ ਵਾਲੀ ਦੀ ਫੈਕਟਰੀ ਲੱਗਣ ਲੱਗੀ, ਅਸੀਂ ਇਹਨਾਂ ਲੋਕਾਂ ਨੂੰ ਵੀ ਇਹੀ ਗੱਲ ਕਹੀ ਵੀ ਭਾਈ ਇਹਦੇ ਦੁਰਪ੍ਰਭਾਵ ਹੋਣਗੇ, ਆਪਾਂ ਨੂੰ ਨੁਕਸਾਨ ਹੋਊਗਾ, ਆਪਣੇ ਸਿਰਾਂ 'ਚ ਰਾਖ ਪਊਗੀ, ਪ੍ਰਦੂਸ਼ਣ ਹੋਊਗਾ, ਆਪਣੀਆਂ ਫਸਲਾਂ ਬਰਬਾਦ ਹੋਣਗੀਆਂ। ਤਾਂ ਇਹਨਾਂ ਨੇ ਵੀ, ਬਹੁਤ ਸਾਰੇ ਸਾਥੀਆਂ ਨੇ ਸਾਡੀ ਗੱਲ ਗੌਲੀ ਨਹੀਂ, ਗੱਲ ਇੱਥੋਂ ਤੱਕ ਵੀ ਬਾਗੀ। ਅਸੀਂ ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਵਿਰੋਧ ਕੀਤਾ ਤੇ ਸਾਡੇ ਤੇ ਕੇਸ ਦਰਜ ਕਰਾਏ ਗਏ। ਮੌਕੇ ਦੇ ਸਰਪੰਚ ਨੇ ਕੇਸ ਦਰਜ ਕਰਾਇਆ ਔਰ ਮੌਕੇ ਦੇ ਸਿਆਸਤਦਾਨਾਂ ਦੀ ਸ਼ਹਿ ਸੀ, ਤੇ ਜਿਹਦੇ ਅੱਜ ਮਾੜੇ ਪ੍ਰਭਾਵ ਸਾਡੇ ਸਾਹਮਣੇ ਆਉਣ ਲੱਗ ਗਏ। ਇਹ ਇਕੱਲਾ ਇਸੇ ਨਾਲ ਨਹੀਂ ਹੋਣਾ ਕਿ ਸਾਡਾ ਮਤਲਬ ਜਿਹੜਾ ਹੈਗਾ ਫੈਕਟਰੀ ਇਹ ਇੱਥੇ ਇਸ ਕਰਕੇ ਲੱਗ ਰਹੀ ਹੈ ਕਿ ਸਾਡਾ ਪਿੰਡ ਵਧੀਆ ਹੈ। ਨਹੀਂ ਨਹੀਂ, ਇਹ ਜਿਹੜੀ ਰਾਖ ਹੈ ਇਹਨਾਂ ਨੇ ਉਹ ਇਹਦੇ ਵਿੱਚ ਯੂਟੀਲਾਈਜ਼ ਕਰਨੀ ਹੈ, ਹੋਰ ਸਿਸਟਮ ਯੂਟੀਲਾਈਜ਼ ਕਰਨਾ ਹੈ। ਜੇ ਅੱਜ ਇਹ ਫੈਕਟਰੀ ਲੱਗ ਜਾਂਦੀ ਹੈ ਤਾਂ ਹੋਰ ਵੀ ਫੈਕਟਰੀਆਂ ਲੱਗਣਗੀਆਂ, ਕਿਉਂਕਿ ਜਿਹੜਾ ਸਾਨੂੰ ਭਵਿੱਖ ਦੀਂਦਾ, ਬਹੁਤੇ ਲੋਕਾਂ ਨੂੰ ਤਾਂ ਆਪਣੇ ਪੈਰਾਂ ਤੱਕਰ ਦੀਂਦਾ। ਅਸੀਂ ਜਿਹੜੇ ਸਾਰੀ ਉਮਰ ਇਹਨਾਂ ਗੱਲਾਂ ਤੇ ਲਾ ਲਈ, ਸਾਨੂੰ ਦੀਂਦਾ ਕਿ ਜਿਹੜੀ ਆ ਲਾਈਨ ਨਿਕਲੀ ਆ ਬਣਾਲੀ ਲਾ ਲਈ ਸੱਦਾ ਸਿੰਘ ਵਾਲੇ ਤੱਕਰ, ਤੇ ਇਧਰੋਂ ਆ ਜਿਹੜੀ ਤਲਵੰਡੀ ਵਾਲੀ ਸੜਕ ਨਿਕਲ ਗਈ, ਇਹ ਸਾਰੇ ਏਰੀਏ ਨੂੰ ਇਹਨਾਂ ਨੇ ਕਵਰ ਕਰਨਾ। ਉਧਰ ਠੂਠਿਆਂ ਵਾਲੀ ਦੇ 212 ਏਕੜ ਰੋਕ ਲਈ, ਇਧਰ ਜੋਧਪੁਰ ਨਰੂਆਣਾ ਰੋਕ ਲਿਆ, ਜਿਹੜੇ ਲੁਧਿਆਣਾ ਦੇਖ ਲਓ ਕਿੰਨੇ ਪਿੰਡਾਂ ਨੂੰ ਖਾ ਗਿਆ, ਜਲੰਧਰ ਦੇਖ ਲਓ ਕਿੰਨੇ ਪਿੰਡਾਂ ਨੂੰ ਖਾ ਗਿਆ, ਅੰਮ੍ਰਿਤਸਰ ਦੇਖ ਲਓ ਕਿੰਨਾ ਪਿੰਡਾਂ ਨੂੰ ਖਾ ਗਿਆ। ਅੱਜ ਕਿੰਨੀ ਵੱਡੀ ਮਾਸਟਰ ਪਲਾਨ ਲੈ ਕੇ ਆ ਗਏ ਲੈਂਡ ਪੂਲਿੰਗ ਐਕਟ ਦੇ ਤਹਿਤ, ਪਾਲਿਸੀ ਦੇ ਤਹਿਤ। ਤਾਂ ਇਸੇ ਤਰ੍ਹਾਂ ਜਿਹੜਾ ਸਾਡੀ ਇਹ ਸਾਰੀ ਜ਼ਮੀਨ ਨੇ ਜਾਣਾ ਜੇ ਅਸੀਂ ਇਸ ਨੂੰ ਰੋਕਾਂਗੇ ਨਾ। ਮੈਂ ਧੰਨਵਾਦੀ ਹਾਂ ਤਲਵੰਡੀ ਦੇ ਉਹਨਾਂ ਨੌਜਵਾਨਾਂ ਦਾ ਤੇ ਸਾਰੇ ਤਲਵੰਡੀ ਵਾਸੀਆਂ ਦਾ ਜਿਨ੍ਹਾਂ ਨੇ ਉਦਮ ਚੱਕਿਆ, ਉਦਮ ਦੇ ਨਾਲ ਲੜਾਈ ਸ਼ੁਰੂ ਕੀਤੀ ਹੈ, ਵੱਖ-ਵੱਖ ਜਥੇਬੰਦੀਆਂ ਤੱਕ, ਵੱਖ-ਵੱਖ ਮੋਰਚਿਆਂ ਤੱਕ ਅਪਰੋਚ ਕੀਤੀ ਹੈ, ਤਾਂ ਸਫਲਤਾ ਇਹਨਾਂ ਦੇ ਪੈਰ ਚੁੰਮੇਗੀ। ਸੰਘਰਸ਼ ਚੱਲੇਗਾ, ਸੰਘਰਸ਼ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆਉਣਗੀਆਂ। ਇਹ ਨਹੀਂ ਹੁੰਦਾ ਵੀ ਸਮੱਸਿਆਵਾਂ ਨਹੀਂ ਆਉਂਦੀਆਂ, ਸਮੱਸਿਆਵਾਂ ਆਉਣਗੀਆਂ, ਪਰ ਉਹਨਾਂ ਸਮੱਸਿਆਵਾਂ ਨੂੰ ਦਰਕਨਾਰ ਕਰਦੇ ਹੋਏ ਸਾਨੂੰ ਅੱਗੇ ਵਧਣਾ ਪੈਣਾ, ਇਤਿਹਾਸ ਤੋਂ ਸਿੱਖਣਾ ਪੈਣਾ। ਸਾਰੇ ਲੋਕ ਕੁਰਬਾਨੀ ਨਹੀਂ ਕਰਦੇ ਹੁੰਦੇ, ਕੁਰਬਾਨੀ ਕਰਨ ਲਈ ਕੁਝ ਲੋਕਾਂ ਨੂੰ ਅੱਗੇ ਆਉਣਾ ਪੈਂਦਾ। ਤਾਂ ਜਿਹੜਾ ਇਹ ਸਰਕਾਰਾਂ ਨੇ ਜਾਂ ਇੱਥੋਂ ਦੀ ਬਿਊਰੋਕ੍ਰੇਸੀ ਹੈ ਜਾਂ ਇੱਥੋਂ ਦੇ ਰਾਜਕਰਤਾ ਲੋਕ ਨੇ, ਉਹਨਾਂ ਦਾ ਇਹ ਜਿਹੜੇ ਥੰਮ ਹੁੰਦੇ ਨੇ ਤਿੰਨ ਚਾਰ ਚੀਜ਼ਾਂ, ਉਹਨਾਂ ਤੁਹਾਨੂੰ ਬਚ ਕੇ ਰਹਿਣਾ ਚਾਹੀਦਾ। ਜਿਵੇਂ ਇੱਥੇ ਮਾਨ ਸਾਹਿਬ ਨੇ ਜਾਂ ਹੋਰ ਸਾਥੀਆਂ ਨੇ ਗੱਲ ਕੀਤੀ ਹੈ ਨਸ਼ਿਆਂ ਦੀ, ਨਸ਼ੇ ਖਤਮ ਹੋ ਸਕਦੇ ਨੇ, ਕੋਈ ਵੱਡੀ ਗੱਲ ਨਹੀਂ। ਅਸੀਂ ਇਤਿਹਾਸ ਪੜ੍ਹਿਆ ਕਿ ਰਾਓ ਨੇ 8 ਦਿਨਾਂ 'ਚ ਡਾਕੂ ਖਤਮ ਕਰਤੇ, ਰੌਕਟ ਕਿਹੜਾ ਕੋਈ ਜਾਦੂ ਦੀ ਛਟੀ ਸੀ? ਉਹਨੇ ਜਿਨ੍ਹਾਂ ਕੋਲੇ ਉਹ ਬੰਦੇ ਰਹਿੰਦੇ ਸੀ ਉਹਨਾਂ ਨੂੰ ਫਟਾਫਟ ਖਿੱਚ ਲਿਆ, ਉਹਨਾਂ ਨੇ ਉਹਨੂੰ ਆਫਰ ਕਰਤਾ। ਨਕਸਲਾਈਟ ਮੂਵਮੈਂਟ ਦੀ ਲਹਿਰ ਦੇਖ ਲਓ, ਕਿੰਨੇ ਦਿਨਾਂ 'ਚ ਖਤਮ ਕਰਤੀ ਬੇਅੰਤ ਵਰਗਿਆਂ ਨੇ, ਉਹਨਾਂ ਨੂੰ ਉਸ ਗੱਲ ਤੇ ਸਟੈਂਡ ਲੈ ਲਿਆ। ਤੋ ਮੇਰਾ ਕਹਿਣ ਦਾ ਭਾਵ ਹੈ ਨਸ਼ੇ ਖਤਮ ਹੋ ਸਕਦੇ ਨੇ। ਪਤਾ ਇਹਨਾਂ ਨੂੰ ਕਿ ਕੌਣ ਨਸ਼ੇ ਵੇਚਦਾ, ਕੌਣ ਨਸ਼ੇ ਖਾਂਦਾ, ਇਹਨਾਂ ਕੋਲੇ ਲਿਸਟਾਂ ਨੇ। ਜੇ ਥਾਣੇ 'ਚ ਤੁਸੀਂ ਜਾਓ ਤਾਂ ਥਾਣੇ ਦੇ ਵਿੱਚ ਰਜਿਸਟਰ ਹੁੰਦੇ ਨੇ, ਚੋਰਾਂ ਦਾ ਰਜਿਸਟਰ ਅੱਡ ਹੈ, ਜੇਬ ਕਤਰਾਂ ਦੇ ਅੱਡ ਨੇ, ਉਹ ਸਾਰੇ ਨਾਂ ਇਹਨਾਂ ਕੋਲੇ ਦਰਜ ਨੇ, ਇਕੱਲੇ ਇਕੱਲੇ ਦਾ ਦਰਜ ਹੈ, ਸਾਰਾ ਐਡਰੈਸ ਇਹਨਾਂ ਕੋਲੇ ਦਰਜ ਹੈ। ਮੈਂ ਇੱਕ ਤੁਹਾਨੂੰ ਥੋੜ੍ਹੀ ਜਿਹੀ ਗੱਲ ਦੱਸਣੀ ਚਾਹੁੰਦਾ, ਪੁਰਾਣੀ ਗੱਲ ਹੈ। ਇਹ ਕਿਸੇ ਜੇਬ ਕਤਰੇ ਨੇ ਇੱਕ ਮਾਨਸਾ ਦੇ ਵਪਾਰੀ ਦੀ ਜੇਬ ਕੱਟ ਲਈ। ਜਦੋਂ ਜੇਬ ਕੱਟ ਲਈ ਤਾਂ ਉਹਦਾ ਜ਼ੋਰ ਸੀ, ਉਹਨੇ ਆ ਕੇ ਪ੍ਰੈਸ਼ਰ ਪਾਇਆ। ਜਦੋਂ ਪ੍ਰੈਸ਼ਰ ਪਾਇਆ ਤਾਂ ਉਹਨਾਂ ਨੇ ਉਹਨੂੰ ਚੱਕ ਲਿਆ ਜਿਹੜਾ ਜੇਬ ਕਤਰਾ ਸੀ। ਹੁਣ ਜੇਬ ਕਤਰਿਆਂ ਦੀਆਂ ਵੀ ਜੇਲਾਂ ਬਣੀਆਂ ਹੋਈਆਂ ਨੇ, ਜਿਵੇਂ ਥਾਣੇ ਵਾਲਿਆਂ ਦੀਆਂ ਜੇਲਾਂ ਬਣੀਆਂ ਹੋਈਆਂ ਨੇ। ਉਹਨਾਂ ਨੂੰ ਪਤਾ ਸੀ ਵੀ ਫਲਾਣੇ ਦੀ ਜੇਲ੍ਹ 'ਚ ਜੇਬ ਕੱਟੀ ਗਈ, ਉਹਨਾਂ ਨੇ ਉਹਨੂੰ ਤਲਬ ਲਿਆ। ਜਦੋਂ ਉਹਨੂੰ ਤਲਬ ਲਿਆ, ਉਹ ਕਹਿੰਦੇ ਵੀ ਵਾਪਸ ਕਰਨਾ ਉਹਦਾ ਸਮਾਨ, ਕਿਵੇਂ ਕਰਾਂਗੇ, ਫੜੇ ਜਾਵਾਂਗੇ। ਉਹ ਕਹਿੰਦੇ ਇਹ ਵੀ ਚਿੰਤਾ ਨਾ ਕਰੋ ਤੁਸੀਂ। ਉਹਨਾਂ ਨੇ ਕੀ ਪਲਾਨ ਬਣਾਈ? ਚੰਗੇ ਕੱਪੜੇ ਪਾਏ, ਚੰਗੀਆਂ ਨਾਲ ਬੀਬੀਆਂ ਲੈ ਲਈਆਂ, ਅਸੀਂ ਤਾਂ ਜੇ ਇੱਕ ਕੱਪੜਾ ਖਰੀਦਣਾ, ਕੱਪੜਾ ਦੇ ਥਾਂ ਤੇ ਦਾਨ ਸਿੱਟੀ ਗਿਆ, ਉਹ ਵੇਚਣ ਦਾ ਮਾਰਾ ਬੋਚ ਕੇ ਜੇਬ ਚੋਂ ਕੱਢ ਕੇ ਸਮਾਨ ਧਰਤਾ ਤੇ ਮੁੜ ਕੇ ਉੱਠ ਕੇ ਆ ਗਏ। ਤੋ ਕਹਿਣ ਦਾ ਭਾਵ ਇਹਨਾਂ ਨੂੰ ਸਾਰਾ ਪਤਾ ਸੀ। ਇਸ ਕਰਕੇ ਇਹ ਗੱਲਾਂ ਸਾਨੂੰ ਸਮਝ ਲੈਣੀਆਂ ਚਾਹੀਦੀਆਂ। ਨਸ਼ਾ ਇੱਕ ਇਹਨਾਂ ਦਾ ਸੱਤਾ ਦੀ ਪ੍ਰਾਪਤੀ ਦਾ ਹਥਿਆਰ ਹੈ। ਜਿਹੜਾ ਨਸ਼ਈ ਬੰਦਾ ਉਹਨੂੰ ਨਾ ਆਪਦੇ ਮਾਂ ਦੀ ਹੈ, ਨਾ ਉਹਨੂੰ ਬਾਪ ਦੀ ਹੈ, ਨਾ ਕਿਸੇ ਭੈਣ ਦੀ ਹੈ, ਨਾ ਕਿਸੇ ਭਰਾ ਦੀ ਹੈ, ਨਾ ਕਿਸੇ ਜਾਇਦਾਦ ਦੀ ਹੈ। ਉਹਦਾ ਨਸ਼ਾ ਪੂਰਾ ਹੋਣਾ ਚਾਹੀਦਾ ਤੇ ਫਿਰ ਉਹ ਸਰਕਾਰ ਦੇ ਖਿਲਾਫ ਕੀ ਲੜੂ? ਜਿਹੜੇ ਦੇ ਮੇਰੇ ਦੇ ਹੱਥ ਨੇ ਨਸ਼ੇ ਦੀ ਤਲਬ ਲੱਗੀ ਹੋਈ ਹੈ, ਉਹ ਕਦੋਂ ਲੜ ਪੂ ਜਾ ਕੇ? ਨਹੀਂ ਲੜ ਸਕਦਾ। ਇਸ ਕਰਕੇ ਨਸ਼ੇੜੀ ਬਣਾਉਣਾ ਇਹਨਾਂ ਦਾ ਇੱਕ ਹਥਿਆਰ ਹੈ। ਜਾਣ ਬੁੱਝ ਕੇ ਨਸ਼ੇ ਵਿਕਾਏ ਜਾਂਦੇ ਨੇ, ਸਾਰਾ ਕੁਝ ਤੁਹਾਡੇ ਸਾਹਮਣੇ ਆਈ ਜਾਂਦਾ। ਤੋਂ ਇਸੇ ਤਰ੍ਹਾਂ ਜਾਤ ਦੀ ਗੱਲ ਆਈ ਹੈ, ਜਾਤ 'ਚ ਵੰਡਣਾ, ਬਿਨਾਂ ਜ਼ਮੀਨ ਵਾਲਿਆਂ ਨੂੰ ਜ਼ਮੀਨ ਵਾਲਿਆਂ ਨੂੰ ਵੰਡਣਾ। ਜਦੋਂ ਇੱਥੋਂ ਪਿੰਡ ਦੇ ਵਿੱਚ ਇਹ ਸਾਰਾ ਕੁਝ ਹੋਊਗਾ ਤਾਂ ਉਹਦਾ ਪ੍ਰਭਾਵ ਸਾਰਿਆਂ ਤੇ ਪੈਣਾ, ਉਹ ਸਮਾਜਿਕ ਪ੍ਰਭਾਵ ਸਾਰਿਆਂ ਤੇ ਪੈਣਾ, ਉਹ ਸਮਾਜ ਦੇ ਜਿਹੜੇ ਬਾਕੀ ਦੇ ਵਰਗ ਨੇ ਉਹਨਾਂ ਤੇ ਵੀ ਪੈਣਾ। ਉਹਨਾਂ ਨੂੰ ਵੀ ਸਮਝਣ ਦੀ ਲੋੜ ਹੈ, ਪਰ ਉਹਨਾਂ ਨੂੰ ਵੰਡ ਕੇ ਦਿਖਾਉਣਗੇ ਵੀ ਇਹ ਤਾਂ ਇਹਨਾਂ ਵਾਸਤੇ ਲੜਦੇ ਨੇ, ਤਾਂ ਇਹਨਾਂ ਵਾਸਤੇ ਲੜਦੇ ਨੇ, ਤੁਹਾਡਾ ਇਹਦੇ ਤੇ ਕੀ ਜਾਊ। ਪਰ ਜਦੋਂ ਪਿੰਡ ਉਜੜੂਗਾ ਤਾਂ ਬਾਕੀ ਨੂੰ ਸਾਰਿਆਂ ਨੂੰ ਉਜੜਨਾ ਪਊ। ਸੋ ਉਹਨਾਂ ਨੂੰ ਸਾਰਿਆਂ ਨੂੰ ਸਾਥੀਆਂ ਨੂੰ ਸਾਨੂੰ ਸਮਝਣ ਦੀ ਲੋੜ ਹੈ। ਇਸੇ ਤਰ੍ਹਾਂ ਧਰਮ ਹੈ, ਰਾਜਨੀਤੀ ਹੈ, ਇਹ ਸਾਰੇ ਇਹਨਾਂ ਦੇ ਹਥਿਆਰ ਨੇ। ਇਹਨਾਂ ਨੂੰ ਸਾਨੂੰ ਸਮਝਣ ਦੀ ਲੋੜ ਹੈ। ਇਹਨਾਂ ਨੂੰ ਖੁੰਡੇ ਕਰਕੇ ਧਰਮ ਤੋਂ, ਰਾਜਨੀਤੀ ਤੋਂ, ਜਾਤ ਤੋਂ, ਹੋਰ ਸਾਰੇ ਆਪਣੇ ਮਸਲਿਆਂ ਤੋਂ ਉੱਪਰ ਉੱਠ ਕੇ ਸਿਰਫ ਇਹ ਦੇਖ ਕੇ ਕਿ ਜਿਹੜੀ ਇਹ ਫੈਕਟਰੀ ਹੈ ਇਹ ਸਾਡੀ ਜਾਨਲੇਵਾ ਹੈ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦਾ ਨੁਕਸਾਨ ਕਰਨ ਵਾਲੀ ਹੈ, ਭਾਵੇਂ ਉਹ ਕੋਈ ਵੀ ਹੋਵੇ, ਤਾਂ ਸਾਨੂੰ ਇਕਜੁੱਟ ਹੋ ਕੇ ਲੜਨਾ ਹੈ। ਜਿੱਦੇ ਰਾਜਨੀਤੀ ਦੀ ਗੱਲ ਉਹ ਰਾਜਨੀਤੀ ਦੀ ਗੱਲ ਹੈ, ਜਿਹਦੇ ਧਰਮ ਦੀ ਗੱਲ ਉਹ ਧਰਮ ਦੀ ਕਰ ਲਿਓ, ਜਿੱਦੇ ਜਾਤ ਪਾਤ ਦੀ ਹੋਈ ਉਦੋਂ ਉਹ ਕਰ ਲਿਓ। ਪਰ ਅੱਜ ਇਹ ਸਾਰਿਆਂ ਤੋਂ ਉੱਚੇ ਉੱਠ ਕੇ ਇਹ ਫੈਕਟਰੀ ਲਈ ਲੜਨਾ ਹੈ, ਸੰਘਰਸ਼ ਕਰਨਾ ਹੈ। 14 ਦੇ ਵਿੱਚ ਅਸੀਂ ਵੀ ਆਵਾਂਗੇ ਵੱਧ ਚੜ੍ਹ ਕੇ ਤੇ ਤੁਸੀਂ ਵੀ ਵੱਧ ਚੜ੍ਹ ਕੇ ਹੋਣਾ। ਤੇ ਜਿਹੜਾ ਇਸ ਰਿਪੋਰਟ ਦੇ ਵਿੱਚ ਇਹ ਸਾਰੀਆਂ ਇਹਨਾਂ ਨੇ ਦਿੱਤਾ ਹੋਇਆ ਭੂਜਲ ਵਰਤਣਾ ਹੈ, ਉਹਦਾ ਸ਼ੋਰ ਪ੍ਰਦੂਸ਼ਣ ਕੀ ਹੋਣਾ, ਉਹ ਸਾਰਿਆਂ ਦੇ ਸੰਬੰਧ ਦੇ ਵਿੱਚ ਜਿਹੜੀ ਇੱਕ ਕਮੇਟੀ ਬੈਠੀ ਹੈ ਉਹ ਉਸੀ ਆਪਣੇ ਸਾਡੇ ਜਵਾਬ ਹੋਣਗੇ ਤੇ ਉਸੇ ਦੇ ਤਹਿਤ ਤੇ ਆਪਾਂ ਨੇ ਉਹ ਜਵਾਬ ਤਿਆਰ ਕਰਨੇ ਨੇ। ਤੇ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਉਹ ਉਦਣ ਦਾ ਜਿਹੜਾ ਮਹੱਤਵ ਹੈ ਉਹਨੂੰ ਪੂਰਾ ਕਰਨਾ। ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਤੁਹਾਡੇ ਬਹੁਤ ਸਾਰੇ ਨਗਰ ਨਿਵਾਸੀਆਂ ਦੀ ਗੱਲ ਯਾਦ ਹੋਣੀ, ਤਲਵੰਡੀ ਦੀ ਗੱਲ ਅਸੀਂ ਬਹੁਤ ਵਾਰੀ ਕਰ ਲੈਂਦੇ ਹਾਂ ਕਿ 84 ਦੇ ਵਿੱਚ ਜਦੋਂ ਤੁਹਾਡੇ ਪਿੰਡ ਦੇ ਉੱਤੇ ਐਸਡੀਐਮ ਨੇ ਵੱਡਾ ਅਟੈਕ ਕੀਤਾ ਸੀ ਮਾਮਲਾ ਗਰਾਊਂਡ ਦੇ ਵਿੱਚ, ਚੌਕੀਦਾਰਾ ਗਰਾਊਂਡ ਦੇ ਵਿੱਚ, ਤਾਂ ਉਦੋਂ ਵੀ ਅਸੀਂ ਆਏ ਸੀ। ਇੱਥੇ ਪਿੰਡ ਦਾ ਸਾਰਾ ਇਕੱਠ ਹੋਇਆ ਸੀ ਤੇ ਚੌਕੀਦਾਰ ਨੂੰ ਨਾਲ ਲੈ ਕੇ ਐਸਡੀਐਮ ਪਿੰਡ ਘਰਾਂ 'ਚ ਗਿਆ ਸੀ ਤੇ ਮੈਂ ਇੱਥੋਂ ਅਨਾਉਂਸ ਕੀਤਾ ਸੀ, ਮਾਈਓ ਚੱਕ ਲਓ ਫੌੜੇ ਤੇ ਹੋ ਜਾਓ ਤਕੜੀਆਂ, ਤੇ ਹੁਣ ਤੁਹਾਨੂੰ ਤਕੜਾ ਹੋਣਾ ਪੈਣਾ। ਐਸਡੀਐਮ ਨੂੰ ਭਜਾਇਆ ਸੀ ਤੇ ਮੁੜ ਕੇ ਇਸ ਪਿੰਡ ਬੰਨੀ ਤੇ ਦੂਜੇ ਪਿੰਡਾਂ ਬੰਨੀ ਵੀ ਉਸ ਐਸਡੀਐਮ ਨੇ ਮੂੰਹ ਨਹੀਂ ਕੀਤਾ ਸੀ। ਇਸ ਕਰਕੇ ਜੇ ਅੱਜ ਤੁਸੀਂ ਇੱਥੋਂ ਭਜਾ ਦਿੰਦੇ ਹੋ ਤਾਂ ਮੁੜ ਕੇ ਸਾਡੇ ਬੰਨੀ ਹੋਰ ਵੀ ਕੋਈ ਮੂੰਹ ਨਹੀਂ ਕਰੂ। ਇਹਦੇ ਤੁਸੀਂ ਜਿਹੜਾ ਵਧਾਈ ਦੇ ਪਾਤਰ ਹੋਵੋਗੇ। ਧੰਨਵਾਦ। ਮੇਰੇ ਖਾਲਸਾ, ਮੇਰੀ ਫਤਿਹ।
ਬੋਗ ਸਿੰਘ ਮਾਨਸਾ ਧੰਨਵਾਦ ਕਰਦੇ ਹਾਂ। ਹੁਣ ਕਰਨੈਲ ਸਿੰਘ ਪ੍ਰਧਾਨ IDP ਜਖੇਪਲ ਆ ਕੇ ਆਪਣੇ ਵਿਚਾਰ ਸਾਂਝੇ ਕਰਨਾ। ਹਮੀਰ ਸਿੰਘ ਪੱਤਰਕਾਰ ਸਾਡੇ ਸੰਪਰਕ 'ਚ ਰਹਿੰਦੇ ਆ ਕਿਉਂਕਿ।